ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ। ਗੱਲਬਾਤ ਵਾਲਾ ਟੌਪਿਕ ਹੈਗਾ ਵਾ 9 month ਵਾਲੇ ਪੇਪਰਾਂ ਦਾ, ਸਾਲ ਵਾਲੇ ਪੇਪਰਾਂ ਦਾ ਤੇ ਡੋਮੈਸਟਿਕ ਪੇਪਰਾਂ ਦਾ, ਕਿ ਕੀ ਪ੍ਰੋਸੈਸ ਚੱਲ ਰਿਹਾ ਵਾ, ਪੇਪਰ ਨਿਕਲ ਰਹੇ ਆ, ਕੀ ਹਿਸਾਬ ਕਿਤਾਬ, ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਾਂਗੇ। ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਕਦੋਂ ਦੀਆਂ ਮਿਲ ਰਹੀਆਂ ਵਾ। ਤੇ ਨਾਲ ਆਪਾਂ ਗੱਲਬਾਤ ਕਰ ਲਾਂਗੇ ਵੀਜ਼ੇ ਦਾ ਪ੍ਰੋਸੈਸਿੰਗ ਟਾਈਮ ਕੀ ਹਿਸਾਬ ਕਿਤਾਬ ਆ, ਮਾਲਕ ਨੂੰ ਕਿਹੜੀ ਕਨਫਰਮੇਸ਼ਨ ਮੰਗਦੇ ਆ, ਕੀ ਹਿਸਾਬ ਕਿਤਾਬ, ਇਸ ਟੌਪਿਕ ਬਾਰੇ ਵੀ ਆਪਾਂ ਗੱਲਬਾਤ ਕਰ ਲਾਂਗੇ ਨਾਲ ਹੀ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ INSTAGRAM ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ INSTAGRAM ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿਨ੍ਹਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋ ਹੁੰਦੀ, ਉੱਥੇ ਆਪਾਂ ਪੋਸਟਾਂ ਵੀ ਪਾਈਆਂ। ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਆਂ ਵੀਡੀਓ ਸਟਾਰਟ। ਗੱਲਬਾਤ ਸ਼ੁਰੂ ਕਰਦੇ ਆਂ 9 month ਵਾਲੇ ਪੇਪਰਾਂ ਤੋਂ ਕਿ ਜਿਹੜੇ ਪੇਪਰ ਵਾ 9 month ਵਾਲੇ ਨਿਕਲ ਰਹੇ ਆ। ਮਿੱਤਰੋ, ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਪੇਪਰ ਨਿਕਲ ਰਿਹਾ। 9 month ਵਾਲੇ ਵੀ ਨਿਕਲ ਰਹੇ ਆ, ਸਾਲ ਵਾਲੇ ਵੀ ਨਿਕਲ ਰਹੇ ਤੇ domestic paper ਵੀ ਨਿਕਲ ਰਹੇ ਆ। ਕਿਉਂਕਿ ਪਹਿਲਾਂ ਜਦੋਂ ਸਟਾਰਟ ਹੋਏ ਸੀ ਉਦੋਂ ਇਕੱਲੇ 9 month ਵਾਲੇ ਪੇਪਰ ਨਿਕਲਦੇ ਸੀ, ਦੂਜੇ ਪੇਪਰਾਂ ਦੀ ਹੱਲੇ ਵੇਟਿੰਗ ਚੱਲ ਰਹੀ ਸੀ, ਪੇਪਰ ਨਹੀਂ ਨਿਕਲ ਰਹੇ ਸੀ। ਪਰ ਜਿਹੜੇ ਹੁਣ ਆ ਉਹ 9 month ਵਾਲੇ, ਸਾਲ ਵਾਲੇ ਤੇ domestic paper ਸਾਰੇ ਹੀ ਨਿਕਲਣੇ ਜਿਹੜੇ ਸ਼ੁਰੂ ਹੋ ਗਏ, ਕਿਉਂਕਿ 9 month ਵਾਲਾ ਤੇ ਤਕਰੀਬਨ ਕੋਟਾ ਉਹਨਾਂ ਨੇ ਪੂਰਾ ਹੋ ਚੱਲਿਆ ਵਾ ਤੇ ਜਿਹੜੇ ਬਾਕੀ ਆ ਉਹ ਵੀ ਸ਼ੁਰੂ ਹੋਏ ਆ, ਜਿਹੜੇ ਪੇਪਰ ਨਿਕਲਣੇ ਜਿਹੜੇ ਉਹ ਵੀ ਸ਼ੁਰੂ ਹੋ ਗਏ। ਤੁਸੀਂ ਵੇਟ ਕਰੋ, ਹੋ ਸਕਦਾ ਤੁਹਾਨੂੰ ਆਹੋ ਹਫਤੇ ਦੇ ਵਿੱਚ ਵਿੱਚ ਤੁਹਾਨੂੰ ਤੁਹਾਡੇ ਮਾਲਕ ਵੱਲੋਂ ਜਾਂ ਤੁਹਾਡੇ ਏਜੰਟ ਵੱਲੋਂ ਕੋਈ ਖੁਸ਼ਖਬਰੀ ਸੁਣਾਈ ਜਾਵੇ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਨਿਕਲ ਗਏ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਅਪਾਇੰਟਮੈਂਟਾਂ ਬਾਰੇ ਕਿ ਅਪਾਇੰਟਮੈਂਟਾਂ ਦਾ ਕੀ ਪ੍ਰੋਸੈਸ ਚੱਲ ਰਿਹਾ ਵਾ। ਅਪਾਇੰਟਮੈਂਟ ਮਿੱਤਰੋ, ਜੇਕਰ ਤੁਸੀਂ ਹੁਣ ਬੁੱਕ ਕਰਦੇ ਜੇ, ਜਾ ਕੇ ਤੁਹਾਨੂੰ ਅਪਾਇੰਟਮੈਂਟ ਮਿਲਣੀ ਆ ਸਤੰਬਰ ਦੀ, ਠੀਕ ਹੈ। ਜੇਕਰ ਤੁਸੀਂ ਹੁਣ ਬੁੱਕ ਕਰਦੇ ਪਏ ਜੇ, ਮੈਂ ਹੁਣ ਦੀ ਆਹ ਹਫਤੇ ਦੀ ਗੱਲ ਕਰ ਲਓ, ਹੋ ਸਕਦਾ ਤੁਹਾਨੂੰ ਅਕਤੂਬਰ ਦੀ ਵੀ ਮਿਲ ਜੇ, ਕਿਉਂਕਿ ਪਹਿਲਾਂ ਕੀ ਸੀ, ਪਿਛਲੇ ਮਹੀਨੇ ਅਪਾਇੰਟਮੈਂਟ ਜਦੋਂ ਬੁੱਕ ਕਰਦੇ ਸੀ ਉਦੋਂ ਮਿਲਦੀਆਂ ਸੀ ਜੂਨ ਜੁਲਾਈ ਦੀਆਂ ਮਿਲਦੀਆਂ ਸੀ, ਠੀਕ ਆ। ਹੁਣ ਬਾਅਦ ਚ ਅਗਸਤ ਵੀ ਫੁੱਲ ਹੋ ਗਿਆ ਵਾ। ਇਸ ਟਾਈਮ ਜੇਕਰ ਤੁਸੀਂ ਹੁਣ ਅਪਾਇੰਟਮੈਂਟ ਬੁੱਕ ਕਰਦੇ ਜੇ 9 month ਵਾਲੇ ਪੇਪਰਾਂ ਵਾਸਤੇ, ਸਾਲ ਵਾਲੇ ਪੇਪਰਾਂ ਵਾਸਤੇ, ਜਮੈਂਸ਼ੀ ਜਿਹੜੇ ਪੇਪਰ ਤੁਸੀਂ ਆਪਣੀ ਅਪਾਇੰਟਮੈਂਟ ਬੁੱਕ ਕਰੋਗੇ ਨਾ, ਤੁਹਾਨੂੰ ਮਿਲਣੀ ਹੈ ਜਾ ਕੇ ਸਤੰਬਰ ਦੀ ਅਪਾਇੰਟਮੈਂਟ ਜਾਂ ਤੁਹਾਨੂੰ ਮਿਲਣੀ ਆ ਅਕਤੂਬਰ ਦੀ ਅਪਾਇੰਟਮੈਂਟ। ਕੋਈ ਪੱਕਾ ਫਿਕਸ ਨਹੀਂ ਆ। ਹੋ ਸਕਦਾ ਤੁਹਾਨੂੰ ਸਤੰਬਰ ਦੀ ਮਿਲ ਜੇ, ਹੋ ਸਕਦਾ ਤੁਹਾਨੂੰ ਜਿਹੜੀ ਮਿਲ ਜੇ ਅਕਤੂਬਰ ਦੀ। ਜੇਕਰ ਤੁਹਾਨੂੰ ਆਪ ਅਪਾਇੰਟਮੈਂਟ ਨਹੀਂ ਚੁੱਕਣੀ ਆਉਂਦੀ, ਤੁਸੀਂ ਕੋਈ ਨਾ ਕੋਈ ਏਜੰਟ ਲੱਭ ਕੇ ਉਹਦੇ ਨਾਲ ਗੱਲਬਾਤ ਕਰੋ ਇਸ ਟੌਪਿਕ ਬਾਰੇ ਕਿ ਸਾਨੂੰ ਅਪਾਇੰਟਮੈਂਟ ਲੈ ਕੇ ਦਿਓ, ਕਿਉਂਕਿ ਕਈ ਵਾਰ ਕੀ ਹੁੰਦਾ ਵਾ, ਅਪਾਇੰਟਮੈਂਟ ਦਾ ਹਿਸਾਬ ਕਿਤਾਬ ਕੀ ਆ, ਅਪਾਇੰਟਮੈਂਟਾਂ ਹੋ ਸਕਦਾ ਕਿ ਅੱਜ 1 ਘੰਟੇ ਵਾਸਤੇ ਓਪਨ ਹੋਣ, ਕੱਲ੍ਹ ਨੂੰ ਭਾਵੇਂ 15 ਮਿੰਟ ਵਾਸਤੇ ਹੀ ਓਪਨ ਕਰਨ। ਉਹ ਵੈਬਸਾਈਟ ਓਪਨ ਕਰਦੇ ਆ, ਇਹ ਜਦੋਂ ਥੋੜ੍ਹੀਆਂ ਅਪਾਇੰਟਮੈਂਟਾਂ ਚੁੱਕੀਆਂ ਜਾਂਦੀਆਂ ਤਾਂ ਉਹ ਨਾਲ ਹੀ ਵੈਬਸਾਈਟ ਜਿਹੜੀ ਆ ਉਹ ਫਿਰ ਤੋਂ ਬੰਦ ਕਰ ਦਿੰਦੇ ਆ। ਤੇ ਏਜੰਟਾਂ ਦਾ ਕੰਮ ਹੁੰਦਾ ਵਾ, ਉਹਨਾਂ ਨੇ ਧਿਆਨ ਰੱਖਣਾ ਹੁੰਦਾ ਕਿ ਕਦੋਂ ਵੈਬਸਾਈਟ ਓਪਨ ਹੋਈ, ਕਦੋਂ ਅਸੀਂ ਅਪਾਇੰਟਮੈਂਟ ਭਰਨੀ ਆ, ਕਿੱਦਾਂ ਕਿੱਦਾਂ ਮਤਲਬ ਕਿ ਆਪਾਂ ਕਹਿ ਲਈਏ ਕਿ ਦੂਜਾ ਨਾਮ ਨੂਮ ਭਰਨਾ, ਕਿਉਂਕਿ ਮਾੜੀ ਮੋਟੀ ਵੀ ਗਲਤੀ ਹੋ ਗਈ, ਆਪਣੇ ਪਾਸਪੋਰਟ ਤੇ ਕੁਝ ਹੋਰ ਲਿਖਿਆ ਹੋਇਆ, ਆਪਾਂ ਉਂਝ ਹੋਰ ਕੋਈ ਨਾਮ ਲਿਖਤਾ, ਜਾਂ ਐਡਰੈਸ ਦੀ ਮਾੜੀ ਮੋਟੀ ਗਲਤੀ ਹੋ ਗਈ, ਤੇ ਉਹ ਬਾਅਦ ਵਿੱਚ ਕਈ ਵਾਰ ਜਿਹੜੀ ਆ ਉਹ ਰਿਜੈਕਟ ਵੀ ਕਰ ਦਿੰਦੇ ਆ ਅਪਾਇੰਟਮੈਂਟ। ਸਾਰਾ ਕੁਝ ਸਹੀ ਸਹੀ ਆ, ਨੂਲੇ ਹਾਊਸ ਦਾ ਪ੍ਰੋਟੋਕੋਲ ਨੰਬਰ ਜਿਹੜਾ ਹੁੰਦਾ ਵਾ ਉਹ ਵੀ ਤੁਸੀਂ ਸਹੀ ਸਹੀ ਲਿਖਣਾ ਹੁੰਦਾ ਵਾ। ਜੇਕਰ ਮਾੜਾ ਮੋਟਾ ਵੀ ਗਲਤ ਹੋ ਜੇ ਤਾਂ ਉਹ ਬਾਅਦ ਵਿੱਚ ਪ੍ਰੋਬਲਮ ਬੜੀ ਪੈਂਦੀ ਹੈ। ਇਸ ਕਰਕੇ ਤੁਹਾਡੇ ਜਿੱਥੇ ਇੰਨੇ ਪੈਸੇ ਲੱਗੇ ਆ, ਜੇਕਰ ਤੁਹਾਨੂੰ ਕੋਈ ਏਜੰਟ ਲੱਭਦਾ ਵਾ ਕਿ ਜਿਹੜਾ ਅਪਾਇੰਟਮੈਂਟ ਤੁਹਾਨੂੰ ਲੈ ਕੇ ਦਿੰਦਾ ਵਾ, ਉਹਦੇ ਨਾਲ ਗੱਲਬਾਤ ਕਰਕੇ ਮਾੜੀ ਮੋਟੀ ਤੇ ਅਪਾਇੰਟਮੈਂਟ ਸਹੀ ਤਰੀਕੇ ਨਾਲ ਲਓ, ਤਾਂ ਜੋ ਤੁਹਾਡੀ ਜਿਹੜੀ ਰਿਜੈਕਸ਼ਨ ਨਾ ਪਵੇ ਅਪਾਇੰਟਮੈਂਟ ਦੇ ਵਿੱਚ, ਤੁਹਾਨੂੰ ਜਿਹੜੀ ਅਪਾਇੰਟਮੈਂਟ ਆ ਉਹ ਸਹੀ ਤਰੀਕੇ ਨਾਲ ਮਿਲ ਜਾਵੇ। ਬੜੇ ਵੀਰ ਭਰਾ ਹੈਗੇ ਆ ਜਿਹੜੇ ਇਦਾਂ ਦਾ ਕੰਮ ਕਰਦੇ ਆ ਕਿ ਜਿਹੜੇ ਅਪਾਇੰਟਮੈਂਟ ਤੁਹਾਨੂੰ ਲੈ ਕੇ ਦਿੰਦੇ, ਥੋੜੇ ਮੋਟੇ ਪੈਸੇ ਤੁਹਾਡੇ ਕੋਲ ਲੈਂਦੇ ਆ, ਚਾਰਜ ਕਰਦੇ ਆ ਆਪਣੀ ਫੀਸ, ਪਰ ਤੁਹਾਨੂੰ ਅਪਾਇੰਟਮੈਂਟ ਸਹੀ ਤਰੀਕੇ ਨਾਲ ਲੈ ਦਿੰਦੇ ਆ ਕਿ ਤੁਹਾਨੂੰ ਮਤਲਬ ਕਿ ਉਦਣ ਜਦੋਂ ਅਪਾਇੰਟਮੈਂਟ ਬੁੱਕ ਹੁੰਦੀ ਹੈ ਉਦੋਂ ਤੁਹਾਨੂੰ ਮਿਲ ਜਾਂਦਾ ਰੈਫਰੈਂਸ ਨੰਬਰ, ਤੇ ਕਈ ਵਾਰ ਹਫ਼ਤੇ ਦੇ ਵਿੱਚ, ਕਈ ਵਾਰ 2 ਦਿਨ ਤੇ ਕਈ 3 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਅਪਾਇੰਟਮੈਂਟ ਦੀ ਤਰੀਕ ਵੀ ਮਿਲ ਜਾਂਦੀ ਹੈ ਕਿ ਅਪਾਇੰਟਮੈਂਟ ਕਦੋਂ ਦੀ ਹੈ ਤੁਹਾਡੀ। ਬਾਕੀ ਆਪਾਂ ਗੱਲਬਾਤ ਕਰ ਲਈਏ ਵੀਜ਼ੇ ਬਾਰੇ, ਕੀ ਪ੍ਰੋਸੈਸ ਚੱਲ ਰਿਹਾ। ਵੀਜ਼ੇ ਲੱਗੀ ਵੀ ਜਾਂਦੇ ਆ, ਰਿਜੈਕਟ ਵੀ ਹੋਈ ਜਾਂਦੇ ਆ, ਰਿਫਿਊਜੀ ਵੀ ਪਾਈ ਜਾਂਦੇ ਆ। ਪਰ ਰਿਫਿਊਜੀ ਦੇ ਕੁਝ ਕਾਰਨ ਆ ਜਿਨ੍ਹਾਂ ਦੀ ਰਿਫਿਊਜੀ ਪੈ ਰਹੀ, ਉਹਦਾ ਕਾਰਨ ਹੈਗਾ, ਸਭ ਤੋਂ ਪਹਿਲਾ ਕਾਰਨ ਤਾਂ ਹੈਗਾ ਕਿ ਮਾਲਕ ਜਿਹੜਾ ਵਾ ਉਹ ਕਨਫਰਮ ਨਹੀਂ ਕਰਦਾ। ਮਤਲਬ ਕਿ ਕਨਫਰਮ ਕਰਨ ਦਾ ਮਤਲਬ ਕਿ ਜਦੋਂ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਿੱਧੇ ਵੀਜ਼ੇ ਲੱਗ ਜਾਂਦੇ ਹੁੰਦੇ ਸੀ। ਇਹ ਮਤਲਬ ਕਿ ਇੱਕ ਮਾਲਕ ਨੇ ਪੇਪਰ ਆਪਣੇ ਦੇਣੇ ਆਪਣੇ ਇੰਡੀਅਨ ਬੰਦਿਆਂ ਨੂੰ ਜਾਂ ਆਪਣੇ ਏਜੰਟਾਂ ਨੂੰ ਕਿ ਮੇਰੇ ਪੇਪਰਾਂ ਤੇ ਦੋ ਬੰਦਿਆਂ ਦੇ ਪੇਪਰ ਭਰ ਦਿਓ, ਪਰ ਆਪਣੇ ਕੀ ਕਰਦੇ ਹੁੰਦੇ ਸੀ, ਪੰਜ ਪੰਜ ਛੇ ਛੇ ਬੰਦਿਆਂ ਦੇ ਪੇਪਰ ਭਰ ਦਿੰਦੇ ਸੀ। ਮਾਲਕ ਨੂੰ ਵੀ ਨਹੀਂ ਇਹ ਗੱਲ ਦਾ ਪਤਾ ਹੁੰਦਾ ਸੀ ਕਿ ਮੇਰੇ ਰਾਹੀਂ ਪੰਜ ਛੇ ਬੰਦੇ ਇੱਥੇ ਆਏ ਆ। ਦੋ ਬੰਦਿਆਂ ਦੇ ਪੇਪਰ ਜਮ੍ਹਾਂ ਕਰਾ ਦਿੰਦੇ ਹੁੰਦੇ ਸੀ, ਬਾਕੀ ਜਿਹੜੇ ਚਾਰ ਆ ਉਹ ਐਂਟਰੀ ਦੀ ਇਕੱਲੀ ਗੱਲ ਹੁੰਦੀ ਸੀ ਤੇ ਨਾ ਮਾਲਕ ਨੂੰ ਪਤਾ ਲੱਗਦਾ ਸੀ। ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨਾਂ ਨੇ ਕੀ ਕੀਤਾ ਵਾ ਕਿ ਹੁਣ ਜਦੋਂ ਵੀਜ਼ਾ ਲੱਗਣਾ ਹੁੰਦਾ ਵਾ, ਉਹ ਪਹਿਲਾਂ ਜਦੋਂ ਆਪਣੀ ਫਾਈਲ ਜਮ੍ਹਾਂ ਹੋ ਜਾਂਦੀ ਆ, ਫਾਈਲ ਆਪਣੀ ਸਬਮਿਟ ਹੋ ਜਾਂਦੀ ਆ, ਪਾਸਪੋਰਟ ਆਪਣਾ ਪਹੁੰਚ ਜਾਂਦਾ ਵਾ ਉੱਥੇ ਐਮਬੈਸੀ ਦੇ ਵਿੱਚ, ਉਸ ਤੋਂ ਬਾਅਦ ਕੀ ਕਰਦੇ ਆ, ਉਹ ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਜੇਕਰ ਉਹਨਾਂ ਨੂੰ ਸਾਰਾ ਕੁਝ ਸਹੀ ਲੱਗਦਾ ਵਾ, ਫਿਰ ਉਹ ਇੱਕ ਤੁਹਾਡੇ ਜਿਹੜਾ ਮਾਲਕ ਹੁੰਦਾ ਵਾ, ਜਿਹੜਾ ਮੇਨ ਮਾਲਕ ਹੁੰਦਾ ਵਾ, ਜਿਹਦਾ ਨਾਂ ਤੁਹਾਡੇ nulla osta ਤੇ ਵੀ ਲਿਖਿਆ ਹੁੰਦਾ ਵਾ, ਉਹ ਹੋ ਸਕਦਾ ਪੰਜਾਬੀ ਹੋਵੇ, ਹੋ ਸਕਦਾ ਇਟਾਲੀਅਨ ਹੋਵੇ, ਕਿਉਂਕਿ ਇਟਾਲੀਅਨ ਬੰਦੇ ਵੀ ਕਈ ਹੈਗੇ ਆ, ਕਈ ਪੰਜਾਬੀ ਮਾਲਕ ਵੀ ਹੈਗੇ ਇੱਥੇ italy ਦੇ ਵਿੱਚ। ਉਹ ਮਾਲਕ ਨੂੰ ਮੇਲ ਜਾਂਦੀ ਆ ਇੱਕ, ਤੇ ਮੇਲ ਵਿੱਚ ਉਹਨਾਂ ਨੇ ਪੁੱਛਿਆ ਹੁੰਦਾ ਕਿ ਤੁਹਾਨੂੰ ਇਹ ਬੰਦੇ ਦੀ ਲੋੜ ਹੈਗੀ ਆ। ਜੇਕਰ ਉਹ ਮਾਲਕ ਕਨਫਰਮ ਕਰ ਦਿੰਦਾ ਵਾ ਕਿ ਸਾਨੂੰ ਬੰਦੇ ਦੀ ਲੋੜ ਆ, ਫਿਰ ਉਹ ਜਿਹੜਾ ਵੀਜ਼ਾ ਦਾ ਪ੍ਰੋਸੈਸਿੰਗ ਜਿਹੜਾ ਕੰਮ ਆ ਅਗਲੇ ਪਾਸੇ ਸ਼ੁਰੂ ਕਰ ਦਿੰਦੇ ਆ। ਪਰ ਜੇਕਰ ਤੁਹਾਡਾ ਮਾਲਕ ਉਸ ਚੀਜ਼ ਦਾ ਰਿਸਪੌਂਸ ਨਹੀਂ ਦਿੰਦਾ ਜਾਂ ਉਹਨੂੰ ਨਾ ਕਰ ਦਿੰਦਾ ਵਾ, ਕਨਫਰਮ ਨਹੀਂ ਕਰਦਾ ਉਹਨੂੰ, ਤੇ ਤੁਹਾਡਾ ਜਿਹੜਾ ਵੀਜ਼ਾ ਵਾ ਉੱਥੇ ਹੀ ਰਿਫਿਊਜੀ ਪੈ ਜਾਣੀ ਆ। ਉਹਦੇ ਜਿਹੜਾ ਆਪਾਂ ਕਹਿ ਲਈਏ ਕਿ ਵੀਜ਼ਾ ਨਹੀਂ ਲੱਗਣਾ, ਉਹਦਾ ਹੱਲ ਕੋਈ ਨਹੀਂ ਹੈਗਾ ਬਾਅਦ ਵਿੱਚ, ਕਿਉਂਕਿ ਤੁਹਾਡਾ ਮਾਲਕ ਨੇ ਹੀ ਜਦੋਂ ਇਹ ਚੀਜ਼ ਨਾ ਕਰਤੀ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਵੀਜ਼ਾ ਲੱਗ ਜਾਂਦਾ ਹੁੰਦਾ ਸੀ, ਬੰਦੇ italy ਪਹੁੰਚ ਜਾਂਦੇ ਹੁੰਦੇ ਸੀ ਤੇ ਬਾਅਦ ਵਿੱਚ ਮਾਲਕ ਇਹ ਚੀਜ਼ ਕਹਿੰਦਾ ਹੁੰਦਾ ਸੀ ਪੁਲਿਸ ਵਾਲਿਆਂ ਨੂੰ ਜਾ ਕੇ ਕਿ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਆ। ਜਿਹਨੂੰ ਆਪਾਂ ਕਹਿ ਲਈਏ ਇਕੱਲੀ ਐਂਟਰੀ ਦੀ ਗੱਲ ਹੋਈ ਹੋਵੇ ਤੇ ਬਾਅਦ ਵਿੱਚ ਉਹ ਮਾਲਕ ਜਦੋਂ ਬੰਦਾ ਐਂਟਰ ਹੋ ਜਾਂਦਾ ਹੁੰਦਾ ਸੀ ਤੇ ਹਫ਼ਤੇ ਕੁ ਬਾਅਦ ਬੰਦਾ ਜਿਹੜਾ ਮਾਲਕ ਸੀ ਉਹ ਚੱਲ ਜਾਂਦਾ ਹੁੰਦਾ ਸੀ ਪੁਲਿਸ ਵਾਲਿਆਂ ਕੋਲ ਕਿ ਮੇਰੇ ਰਾਹੀਂ ਬੰਦਾ ਆਇਆ ਵਾ, ਇਹ ਬੰਦਾ ਇੱਥੇ ਹੈਗਾ ਨਹੀਂ, ਮੈਨੂੰ ਲੱਭਾ ਨਹੀਂ ਹੈ ਜਾਂ ਮੇਰੇ ਕੋਲ ਪਹੁੰਚਿਆ ਨਹੀਂ ਹੈ ਤੇ ਮੈਨੂੰ ਇਹ ਬੰਦੇ ਦੀ ਲੋੜ ਨਹੀਂ ਹੈਗੀ, ਤੇ ਉਹ ਫ੍ਰੀ ਹੋ ਜਾਂਦਾ ਹੁੰਦਾ ਸੀ। ਪਰ ਹੁਣ ਮਾਲਕ ਨੂੰ ਵਿੱਚ ਆਪਾਂ ਕਹਿ ਲਈਏ ਕਿ ਲਿਆਉਣ ਵਾਸਤੇ ਉਹਨਾਂ ਨੇ ਪਹਿਲਾਂ ਹੀ ਕਨਫਰਮੇਸ਼ਨ ਜਿਹੜੀ ਮੰਗਣੀ ਸ਼ੁਰੂ ਕਰਤੀ ਆ। ਜੇਕਰ ਤੁਹਾਡਾ ਮਾਲਕ ਕਨਫਰਮ ਕਰੂਗਾ ਤੇ ਉਹਨੂੰ ਉਹ ਪੇਪਰ ਵੀਜ਼ਾ ਲੱਗੂਗਾ, ਪਰ ਜੇਕਰ ਤੁਹਾਡਾ ਮਾਲਕ ਨੇ ਕਨਫਰਮ ਨਾ ਕੀਤਾ, ਤੁਹਾਡਾ ਜਿਹੜਾ ਵੀਜ਼ਾ ਵਾ ਉਹ ਨਹੀਂ ਲੱਗਣਾ। ਇਸ ਕਰਕੇ ਇਹ ਵੀ ਗੱਲਬਾਤ ਕਰ ਲਓ ਆਪਣੇ ਆਪਣੇ ਏਜੰਟਾਂ ਦੇ ਨਾਲ ਕਿ ਤੁਹਾਡਾ ਜਿਹੜਾ ਇਹ ਨਾ ਹੋਵੇ ਤੁਹਾਡਾ ਮਾਲਕ ਜਿਹੜਾ ਵਾ ਕਨਫਰਮ ਨਾ ਕਰੇ, ਤੁਹਾਡਾ ਜਿਹੜਾ ਵੀਜ਼ਾ ਬਾਅਦ ਵਿੱਚ ਨਾ ਲੱਗੇ। ਬਾਕੀ ਹੋਰ ਕੋਈ ਚਾਂਸ ਨਹੀਂ ਹੈਗਾ ਵੀਜ਼ਾ ਰਿਜੈਕਟ ਹੋਣ ਦਾ, ਜਾਂ ਆਪਾਂ ਕਹਿ ਲਈਏ ਕਿ nulla osta ਤੁਹਾਡਾ ਜਿਹੜਾ ਵਾ ਐਕਸਪਾਇਰ ਤੇ ਵੀ ਵੀਜ਼ੇ ਲੱਗੇ ਆ। ਕਈ ਵਾਰ ਵੀ ਵੀਰ ਭਰਾ ਕੀ ਕਹਿੰਦੇ ਆ ਕਿ ਮੇਰਾ nulla osta expire ਹੋ ਜਾਣਾ ਤੇ ਮੇਰੀ ਅਪਾਇੰਟਮੈਂਟ ਬਾਅਦ ਦੀ ਆ ਤੇ ਇਹਦਾ ਕੋਈ ਚੱਕਰ ਤਾਂ ਨਹੀਂ ਹੈ। ਵੀਰੇ, ਐਕਸਪਾਇਰ ਦਾ ਨਹੀਂ ਕੋਈ ਚੱਕਰ ਹੁੰਦਾ। ਐਕਸਪਾਇਰ ਤੇ ਪਿਛਲੇ ਸਾਲ 2024 ਦੇ ਪੇਪਰਾਂ ਦੇ ਵਿੱਚ ਤਕਰੀਬਨ 90% nulla osta ਜਿਹੜੇ ਉਹ ਐਕਸਪਾਇਰ ਸੀ ਤੇ ਐਕਸਪਾਇਰਾਂ ਤੇ ਹੀ ਵੀਜ਼ੇ ਲੱਗੇ ਆ। ਜਿਹੜੇ ਰਿਫਿਊਜ਼ ਹੋਏ ਆ ਉਹਨਾਂ ਦਾ ਕਾਰਨ ਸੀ, ਜਾਂ ਆਪਾਂ ਕਹਿ ਲਈਏ ਕਿ ਜਿਹਨਾਂ ਨੂੰ ਰਿਫਿਊਜੀ ਆਈ ਉਹਨਾਂ ਦਾ ਕਾਰਨ ਇਹ ਵਾ ਕਿ ਉਹਨਾਂ ਦਾ ਕੁਝ ਗਲਤ ਸੀ, ਜਾਂ ਉਹਨਾਂ ਨੇ ਨਾਮ ਗਲਤ ਲਿਖਿਆ ਸੀ, ਜਾਂ ਉਹਨਾਂ ਨੇ ਐਕਸਪੀਰੀਅੰਸ ਗਲਤ ਲਾਇਆ ਸੀ, ਤੇ ਜਾਂ ਉਹਨਾਂ ਨੇ ਜਿਹੜਾ ਵਾ ਆਪਾਂ ਕਹਿ ਲਈਏ ਕਿ ਦੂਜਾ ਜਿਹੜਾ nulla osta ਉਹਨਾਂ ਦਾ ਅਪਡੇਟ ਨਹੀਂ ਸੀ। ਐਕਸਪਾਇਰ ਇੱਕ ਹੋਰ ਚੀਜ਼ ਹੁੰਦੀ ਆ, ਅਪਡੇਟ ਇੱਕ ਹੋਰ ਚੀਜ਼ ਹੁੰਦੀ ਆ। ਉਹ ਤੁਹਾਡਾ ਮਾਲਕ ਜਿਹੜਾ ਤੁਹਾਡਾ ਏਜੰਟ ਵਾ ਉਹ ਤੁਹਾਨੂੰ ਕਰਵਾ ਕੇ ਵੀ ਦੇ ਸਕਦਾ ਬਾਅਦ ਵਿੱਚ, ਜੇਕਰ ਉਹ nulla osta update ਨਹੀਂ ਹੁੰਦਾ। ਬਾਕੀ ਜਿਹੜੀ nulla osta ਦੀ ਵੈਲਿਡਿਟੀ ਹੁੰਦੀ ਆ ਉਹ 6 ਮਹੀਨਿਆਂ ਦੀ ਹੁੰਦੀ ਆ। ਜੇਕਰ ਤੁਹਾਨੂੰ 6 ਮਹੀਨਿਆਂ ਦੇ ਵਿੱਚ ਵਿੱਚ ਅਪਾਇੰਟਮੈਂਟ ਮਿਲ ਜੇ ਸਹੀ ਆ, ਪਰ ਜੇਕਰ ਤੁਹਾਨੂੰ ਉਸ ਤੋਂ ਬਾਅਦ ਵੀ ਮਿਲੇ, ਜੇਕਰ ਅਪਾਇੰਟਮੈਂਟਾਂ ਓਪਨ ਹੋਈਆਂ ਹੋਣ, ਤੁਸੀਂ ਨਾ ਚੁੱਕੋ ਅਪਾਇੰਟਮੈਂਟਾਂ, ਫਿਰ ਤੁਹਾਡੀ ਗਲਤੀ ਆ, ਫਿਰ ਥੋੜ੍ਹੇ ਜਿਹੇ ਮਤਲਬ ਕਿ ਉਹ ਰੌਲਾ ਪਾਉਂਦੇ ਆ। ਪਰ ਜੇਕਰ ਉਹ ਆ ਤੁਹਾਡੀ ਗਲਤੀ ਕੋਈ ਨਹੀਂ ਹੈਗੀ, ਤੁਸੀਂ ਚੈੱਕ ਕਰਦੇ ਰਹੇ, ਜੇ ਅਪਾਇੰਟਮੈਂਟ ਓਪਨ ਹੀ ਨਹੀਂ ਹੋਈਆਂ, ਜਿਵੇਂ ਪਿਛਲੇ ਸਾਲ ਹੋਇਆ ਸੀ, ਵੀਰ ਭਰਾ ਚੈੱਕ ਕਰਦੇ ਰਹੇ, nulla osta ਪਏ ਰਹੇ ਮੁੰਡਿਆਂ ਕੋਲੋਂ, ਪਰ ਅਪਾਇੰਟਮੈਂਟਾਂ ਹੀ ਨਹੀਂ ਓਪਨ ਹੋਈਆਂ, ਜਿਸ ਕਰਕੇ ਜਿਹੜਾ ਵਾ ਬਾਅਦ ਵਿੱਚ nulla osta expire ਤੇ ਵੀ ਵੀਜ਼ੇ ਲੱਗਣੇ ਜਿਹੜੇ ਵਾ ਲੱਗੇ ਸੀ। ਬੜੇ ਵੀਰਾਂ ਭਰਾਵਾਂ ਦੇ ਵੀਜ਼ੇ ਜਿਹੜੇ ਆ nulla osta expire ਤੇ ਵੀ ਲੱਗੇ ਸੀ। ਨਾ ਲੱਗਣ ਦਾ ਕਾਰਨ ਸਿਰਫ ਤੁਹਾਨੂੰ ਦੱਸਤਾ ਮੈਂ, ਨਾ ਲੱਗਣ ਦਾ ਕਾਰਨ ਸੀ ਕਿ ਜਾਂ ਉਹਨਾਂ ਨੇ nulla osta ਉਹਨਾਂ ਦਾ ਅਪਡੇਟ ਨਹੀਂ ਸੀ, ਜਾਂ ਕੋਈ ਉਹਨਾਂ ਨੇ ਗਲਤ ਚੀਜ਼ ਵਿੱਚ ਲਿਖੀ ਆ, ਜਾਂ ਜਿਹੜਾ ਮਾਲਕ ਆ ਉਹਨੇ ਕਨਫਰਮੇਸ਼ਨ ਜਿਹੜੀ ਆ ਨਹੀਂ ਦਿੱਤੀ। ਬਾਕੀ ਪੇਪਰ ਨਿਕਲ ਰਹੇ ਆ ਮਿੱਤਰੋ, ਟੈਨਸ਼ਨ ਨਾ ਲਓ। 9 month ਵਾਲੇ ਵੀ ਨਿਕਲ ਰਹੇ ਆ, ਸਾਲ ਵਾਲੇ ਵੀ ਨਿਕਲ ਰਹੇ ਆ ਤੇ ਡੋਮੈਸਟਿਕ ਵੀ ਨਿਕਲ ਰਹੇ ਆ। ਵੇਖੋ, ਤੁਹਾਨੂੰ ਭਾਵੇਂ ਅੱਜ ਹੀ ਤੁਹਾਡੇ ਮਾਲਕ ਵੱਲੋਂ ਜਾਂ ਆਹ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਮਾਲਕ ਵੱਲੋਂ ਤੁਹਾਨੂੰ ਕੋਈ ਖੁਸ਼ਖਬਰੀ ਸੁਣਾਈ ਜਾਵੇ ਕਿ ਤੁਹਾਡੇ ਜਿਹੜੇ ਪੇਪਰ ਵਾ ਉਹ ਨਿਕਲ ਗਏ ਆ। ਪਰ ਇੱਕ ਗੱਲ ਹੋਰ, ਮੇਨ ਗੱਲ, ਮੇਰੇ ਵੀਰ ਭਰਾ ਧਿਆਨ ਰੱਖ ਲਓ ਇਹ ਚੀਜ਼ ਤੇ, ਜਿਹੜੇ ਪੈਸਿਆਂ ਦੀ ਗੱਲ ਵਾ, ਪੈਸਿਆਂ ਦੀ ਗੱਲ ਮੇਰੇ ਮਿੱਤਰੋ ਵੀਜ਼ਾ ਲੱਗਣ ਤੋਂ ਬਾਅਦ ਦੀ ਕਰਿਓ ਤਾਂ ਜ਼ਿਆਦਾ ਵਧੀਆ ਰਹੋਗੇ। ਜੇਕਰ ਤੁਹਾਡਾ ਮਾਲਕ ਮੰਨਦਾ ਵਾ ਇਸ ਚੀਜ਼ ਨੂੰ ਤੇ ਮਾਲਕ ਨੂੰ ਮਨਾਓ ਤੇ ਜਿਹੜੇ ਪੈਸੇ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦਿਓ, ਜਿਸ ਵਿੱਚ ਤੁਸੀਂ ਵੀ ਬੈਨੀਫਿਟ ਵਿੱਚ ਰਹੋ ਤੇ ਉਹ ਵੀ ਬੈਨੀਫਿਟ ਵਿੱਚ ਰਹੇ, ਕਿਉਂਕਿ ਜੇਕਰ nulla osta ਤੁਹਾਡਾ ਨਿਕਲ ਜਾ, ਤੁਸੀਂ ਪੈਸੇ ਦੇ ਦਿੰਦੇ ਜੇ, ਉਸ ਤੋਂ ਬਾਅਦ ਤੁਹਾਡਾ ਵੀਜ਼ਾ ਨਹੀਂ ਲੱਗਦਾ, ਫਿਰ ਤੁਸੀਂ ਔਖੇ ਹੋਣਾ ਵਾ। ਇਸ ਕਰਕੇ ਮੈਂ ਤੁਹਾਨੂੰ ਸਲਾਹ ਇਹ ਦਊਂਗਾ, ਮੈਂ ਬੜੀਆਂ ਵੀਡੀਓ ਵਿੱਚ ਇਹ ਗੱਲ ਕਹਿਤੀ, ਮੈਂ ਤਾਂ ਦੁਬਾਰਾ ਤੋਂ ਫੇਰ ਇਹ ਗੱਲ ਕਹਿ ਰਿਹਾ ਵਾਂ ਕਿ ਜਿਹੜੇ ਪੈਸਿਆਂ ਦੀ ਗੱਲ ਵਾ ਉਹ ਵੀਜ਼ਾ ਲੱਗਣ ਤੋਂ ਬਾਅਦ ਦੀ ਹੀ ਕਰੋ ਆਪਣੇ ਏਜੰਟਾਂ ਦੇ ਨਾਲ। ਬਾਕੀ ਟੈਨਸ਼ਨ ਨਾ ਲਓ, ਵੇਟ ਕਰੋ। ਸੋ ਤੁਹਾਨੂੰ ਹੋ ਸਕਦਾ ਕਿ ਇਹ ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਕੋਈ ਨਾ ਕੋਈ ਉਹਨਾਂ ਵੱਲੋਂ ਰਿਸਪੌਂਸ ਆਵੇ ਪੇਪਰ ਨਿਕਲਣ ਦਾ, ਜਾਂ ਤੁਹਾਨੂੰ ਇਹ ਗੱਲ ਕਹਿਣ, ਕਈ ਏਜੰਟ ਕਹਿੰਦੇ ਤੁਹਾਡੇ ਪੇਪਰ ਜਿਹੜੇ ਆ ਉਹ ਨਿਕਲ ਗਏ ਆ, ਤੁਸੀਂ ਪੈਸੇ ਰੈਡੀ ਕਰ ਲਓ। ਪੈਸਿਆਂ ਦੀ ਗੱਲ ਏਜੰਟਾਂ ਦੇ ਨਾਲ ਵੀਜ਼ਾ ਲੱਗਣ ਤੋਂ ਬਾਅਦ ਦੀ ਹੀ ਕਰੋ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। INSTAGRAM ਤੇ ਵੀ ਫੋਲੋ ਕਰ ਲਿਓ, ਤੁਸੀਂ ਉੱਥੇ ਮੇਰੇ ਨਾਲ ਗੱਲਬਾਤ ਵੀ ਕਰ ਸਕਦੇ ਜੇ। ਮੈਂ ਤੁਹਾਨੂੰ ID ਦਾ ਲਿੰਕ ਜਿਹੜਾ ਵਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।